ਅੰਮ੍ਰਿਤਸਰ ਲਾਹੌਰ ਦੀ ਇੱਕ ਜਿਹੜੀ ਟ੍ਰੇਨ ਦਿਖਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਇੱਕ ਵਾਰੀ ਫਿਰ ਤੋਂ ਦ੍ਰਿਸ਼ ਜਿਹੜਾ ਸਾਨੂੰ ਯਾਦ ਕਰਦਾ ਉਸ ਵੇਲੇ ਦਾ, ਵੰਡ ਵੇਲੇ ਦਾ ਜਿਹੜੇ ਹਾਲਾਤ ਸੀ, ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਕੀ ਹਾਲਾਤ ਸੀ, ਜਦੋਂ ਲਾਸ਼ਾਂ ਨਾਲ ਭਰੀ ਜਿਹੜੀ ਗੱਡੀ ਸੀ, ਇੱਕ ਇੱਧਰੋਂ ਗਈ ਸੀ, ਇੱਕ ਉੱਧਰੋਂ ਆਈ ਸੀ। ਤੁਸੀਂ ਦੇਖ ਸਕਦੇ ਹੋ ਅੱਜ ਵੀ ਜਿਹੜੀ ਹੈ ਦਰਸਾਉਂਦੀ ਆ।
ਜਿਹੜਾ ਉਸ ਵੇਲੇ ਦਾ ਇਹ ਹਾਲਾਤ ਸੀਗਾ, ਬਹੁਤ ਹੀ ਖੂਨੀ ਹਾਲਾਤ ਸੀਗਾ। ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਇਹ ਹਾਲਾਤ ਨੂੰ ਭੁੱਲਦੀ ਜਾ ਰਹੀ ਆ। ਖਾਲਸਾ ਕਾਲਜ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ ਕਿ ਜੋ ਇਹ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਖਾਲਸਾ ਕਾਲਜ ਵਿੱਚ ਦਿਖਾਇਆ ਗਿਆ ਹੈ।
ਦੇਖ ਸਕਦੇ ਹੋ ਲੋਕਾਂ ਦਾ ਜਿਹੜਾ ਸਮਾਨ ਰਹਿ ਗਿਆ ਸੀ ਉਸ ਵੇਲੇ ਦਾ, ਅੱਜ ਵੀ ਤੁਹਾਨੂੰ ਇਹ ਜਿਹੜੀਆਂ ਪੁਰਾਣੀ ਚੀਜ਼ਾਂ ਜਿਹੜੀਆਂ ਸਾਂਝੀ ਕਰਾਂਗੇ।
ਜਦੋਂ ਵੰਡ ਵੇਲੇ ਪਿੰਡ ਖਾਲੀ ਕਰਦੇ ਹੁੰਦੇ ਸੀਗੇ ਤੇ ਪਰਿਵਾਰ ਆਪਣੇ ਜਿਹੜੇ ਸੀਗੇ ਸਾਰਾ ਸਮਾਨ ਲੈ ਕੇ ਇਹਨਾਂ ਉੱਪਰ ਹੀ ਦੂਜੇ ਅ, ਸ਼ਹਿਰ ਵਿੱਚ ਜਾਂਦੇ ਹੁੰਦੇ ਸੀਗੇ, ਦੂਜੇ ਪੰਜਾਬ ਵਿੱਚ ਆਏ ਸੀਗੇ, ਜਦੋਂ ਉਹਨਾਂ ਨੂੰ ਇੱਕ ਪੰਜਾਬ ਤੋਂ ਦੂਜੇ ਪੰਜਾਬ ਵਿੱਚ ਰਵਾਨਾ ਕਰਦੇ ਹੁੰਦੇ ਸੀਗੇ, ਤੇ ਇਹ ਉਹਨਾਂ ਦਾ ਹੀ ਸਮਾਨ ਦਿਖਾਇਆ ਗਿਆ ਹੈ ਕਿ ਕਿੱਦਾਂ ਉਹਨਾਂ ਨੇ ਆਪਣੀਆਂ ਅ, ਕੱਪੜੇ ਦੀਆਂ ਬੋਰੀਆਂ ਇੱਦਾਂ ਸਮਾਨ ਕਰਕੇ ਲੈ ਕੇ ਜਾਂਦੇ ਹੁੰਦੇ ਸੀਗੇ। ਜੀ ਅੱਜ ਵੀ ਉਹ ਦਰਦ ਜਿਹੜਾ ਕਿਤੇ ਨਾ ਕਿਤੇ ਭਰਿਆ ਨਹੀਂ ਜਾ ਸਕਦਾ, ਭਾਵੇਂ ਆਪਾਂ ਕਿੰਨੇ ਵੀ ਪਰਿਵਾਰਾਂ ਵਾਲੇ ਆ, ਪਰ ਫਿਰ ਵੀ ਉਹ ਦਰਦ ਕਿਤੇ ਨਾ ਕਿਤੇ ਅੱਜ ਵੀ ਸਾਡੇ ਸੀਨਿਆਂ ਵਿੱਚ ਹੈ ਹੀ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Punjabi Lok Channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਮੇਲਾ ਲਗਾਇਆ ਗਿਆ ਤੇ ਮੇਲੇ ਵਿੱਚ ਵੱਡੀ ਤਾਦਾਦ ਵਿੱਚ ਨੌਜਵਾਨ ਮੁੰਡੇ ਕੁੜੀਆਂ ਪਹੁੰਚੇ ਨੇ, ਕਿਉਂਕਿ ਖਾਲਸਾ ਕਾਲਜ ਦੀ ਗੱਲ ਕਰੀਏ, ਇੱਥੇ ਪੰਜਾਬੀ ਸੱਭਿਆਚਾਰ ਨੂੰ ਲੈ ਕੇ ਇੱਥੇ ਕਿਤਾਬਾਂ ਦੀ ਵੀ ਜਿਹੜਾ ਕਿ ਵੱਡੇ ਸਟਾਲ ਲਗਾਏ ਗਏ ਨੇ, ਹੋਰ ਵੀ ਇੱਥੇ ਬੜਾ ਗਿਆਨ ਦੀਆਂ ਜਿਹੜੀਆਂ ਚੀਜ਼ਾਂ ਸਾਨੂੰ ਵੇਖਣ ਨੂੰ ਮਿਲਦੀਆਂ। ਉੱਥੇ ਅੱਜ ਤੁਹਾਨੂੰ ਤਸਵੀਰਾਂ ਵਿਖਾਵਾਂਗੇ ਜਿੱਥੇ ਕਿ ਉੱਨੀ ਸੌ ਸੰਤਾਲੀ ਦੀ ਵੰਡ ਵੇਲੇ ਕੀ ਹਾਲਾਤ ਹੋਏ ਸੀ ਭਾਰਤ ਪਾਕਿਸਤਾਨ ਦੇ, ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੀਆਂ ਤੁਹਾਨੂੰ ਕੱਲੀ ਕੱਲੀ ਤਸਵੀਰਾਂ ਤੇ ਝਾਤ ਮਾਰਾਂਗੇ। ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨੇ ਅਵਨੀਤ, ਜਿਹੜੀ ਕਿ ਇੱਥੋਂ ਦੇ ਸਟੂਡੈਂਟ ਹੈ, ਉਸ ਨੂੰ ਪੁੱਛਾਂਗੇ, ਉਹ ਤੁਹਾਨੂੰ ਕੱਲੀ ਕੱਲੀ ਝਾਤ ਬਾਰੇ ਤੇ ਪਾਕਿਸਤਾਨ ਦੇ ਵੰਡ ਵੇਲੇ ਜਿਹੜੀ ਹਾਲਾਤ ਹੋਏ ਸੀ ਉਸ ਟਾਈਮ ਤੇ ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਕੱਲੀ ਕੱਲੀ ਤੁਹਾਨੂੰ ਚ- ਤਸਵੀਰਾਂ ਵਿਖਾਵਾਂਗੇ। ਤੁਸੀਂ ਦੇਖ ਸਕਦੇ ਹੋ ਉੱਨੀ ਸੌ ਸੰਤਾਲੀ ਦਾ ਜਿਹੜਾ ਇਹ ਪੰਜਾਬ ਦਿਖਾਇਆ ਗਿਆ ਵਾ, ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਜਿਹੜੇ ਝਾਤ ਮਾਰਦੇ ਨੇ ਅਤੇ ਖਾਸ ਕਰਕੇ ਪੁਰਾਣੇ ਸੱਭਿਆਚਾਰ ਨੂੰ ਲੈ ਕੇ ਪੰਜਾਬੀ ਜਿਹੜੇ ਚੁੱਲ੍ਹੇ ਉਸ ਟਾਈਮ ਦੇ ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵੇਖਣ ਨੂੰ ਮਿਲਦੇ ਨੇ। ਗੱਲਬਾਤ ਵੀ ਕਰਾਂਗੇ, ਅਵਨੀਤ ਸਾਡੇ ਨਾਲ ਆ ਅਤੇ ਸਾਡੇ ਨਾਲ ਸਾਂਝੀ ਕਰੋਗੇ ਇੱਥੋਂ ਦੀਆਂ ਜਿਹੜੀਆਂ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ। ਅ, ਅਵਨੀਤ, ਕਿਹੜੇ ਕਲਾਸ ਦੀ ਤੁਸੀਂ ਸਟੂਡੈਂਟ ਦੇ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਅਵਨੀਤ ਕੌਰ ਹੈ, ਮੈਂ ਐਮ ਏ ਫਾਈਨਾਂਸ ਦੀ ਸਟੂਡੈਂਟ ਹਾਂ ਖਾਲਸਾ ਕਾਲਜ ਵਿੱਚ।
ਮੈਨੂੰ ਦੱਸੋ ਵੀ ਅੱਜ ਪਾਕਿਸਤਾਨ ਦੀ ਵੰਡ ਨੂੰ ਲੈ ਕੇ, ਉੱਨੀ ਸੌ ਸੰਤਾਲੀ ਨੂੰ ਲੈ ਕੇ ਸਾਡੇ ਦਰਸ਼ਕਾਂ ਨਾਲ ਕੀ ਕੀ ਸਾਂਝਾ ਕਰੋਗੇ ਆ, ਕੀ ਕੀ ਖਾਲਸਾ ਕਾਲਜ ਵਿੱਚ ਬਣਾਇਆ ਗਿਆ ਵਾ, ਜਰੂਰ ਸਾਂਝਾ ਕਰ ਦਿਓ। ਆ ਜਿਹੜਾ ਅਸੀਂ ਸਭ ਤੋਂ ਪਹਿਲਾਂ ਇੱਥੋਂ ਸ਼ੁਰੂਆਤ ਕਰਦੇ ਹਾਂ ਪੁਰਾਣੇ ਸੱਭਿਆਚਾਰ ਦੀ, ਪੁਰਾਣੇ ਚੁੱਲ੍ਹਿਆਂ ਦੀ, ਜਿਹੜਾ ਕਿ ਪਾਕਿਸਤਾਨ ਦੇ ਵੇਲੇ ਦਾ ਸੀ, ਕੀ ਕੀ ਦਿਖਾਇਆ ਗਿਆ?
ਪਾਕਿਸਤਾਨ ਤੇ ਅ, ਭਾਰਤ ਦੀ ਵੰਡ ਦਾ ਮਾਹੌਲ ਬਹੁਤ ਹੀ ਇੱਕ ਦੁਖਦਾਇਕ ਹਾਲਤ ਦੇ ਵਿੱਚ ਹੋਇਆ ਤੇ ਇਹ ਜਿਹੜਾ ਅੱਜ ਖਾਲਸਾ ਕਾਲਜ ਆ, ਇਹ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਵੀ ਵਿੱਚ ਇੱਕ ਲੈ ਕੇ ਆਇਆ ਸੀਨ ਉੱਥੋਂ ਦਾ ਕਿ ਸੋ that ਤਾਂ ਕਰਕੇ ਕਿ ਜਿਹੜੇ ਹੁਣ ਦੇ ਨੌਜਵਾਨ ਆ ਉਹਨਾਂ ਨੂੰ ਸੰਤਾਲੀ ਦੀ ਵੰਡ ਦਾ ਜਿਹੜਾ ਵਾ ਇੱਕ ਅਸਲ ਮਾਹੌਲ ਪਤਾ ਲੱਗ ਜੇ ਕਿ ਉਸ ਟਾਈਮ ਦਾ ਅਸਲ ਮਾਹੌਲ ਕੀ ਸੀਗਾ। ਤੇ ਜਿਹੜਾ ਆਪਣਾ ਆਹ ਸੀਨ ਹੈ, ਇਹ ਆਪਣਾ ਇੱਕ ਪੰਜਾਬ ਦਾ, ਪੁਰਾਣੇ ਪੰਜਾਬ ਦਾ ਇੱਕ ਚੁੱਲ੍ਹਾ ਵਿਖਾਇਆ ਗਿਆ ਇੱਥੇ। ਇਹ ਪੰਜਾਬ ਪੰਜਾਬ ਦਾ ਇੱਕ ਚੌਂਕਾ ਹੈ ਜਿੱਥੇ ਕਿ ਅ, ਉਸ ਟਾਈਮ ਦੇ ਚੁੱਲ੍ਹਾ ਲਾ ਕੇ ਰੋਟੀ ਪਾਣੀ ਸਾਰਾ ਕੁਝ ਇੱਥੇ ਹੀ ਹੁੰਦਾ ਸੀਗਾ।
ਸਵਾਣੀਆਂ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਕੱਲੀ ਕੱਲੀ ਤੁਹਾਨੂੰ ਚੀਜ਼ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਇੱਕ ਜਿਹੜਾ ਕਿ ਪਾਕਿਸਤਾਨ ਅ, ਜਿਹੜੇ ਵੰਡ ਵੇਲੇ ਦੇ ਜਿਹੜੇ ਘਰ ਦਿਖਾਏ ਗਏ ਸੀ, ਤੁਸੀਂ ਦੇਖ ਸਕਦੇ ਹੋ ਵੀ ਕਬੂਤਰ ਘੁੱਗੀਆਂ ਬਣਾਈਆਂ ਗਈਆਂ ਸੀ। ਉਸ ਵੇਲੇ ਲੋਕ ਚੌਂਕੇ ਦਾ ਸ਼ਿੰਗਾਰ ਬਣਾਉਂਦੇ ਹੁੰਦੇ ਸੀ। ਇਹ ਜਿਹੜੀਆਂ ਚੀਜ਼ਾਂ ਦਿਖਾਈਆਂ ਗਈਆਂ ਨੇ, ਤੁਸੀਂ ਦੇਖ ਸਕਦੇ ਹੋ ਚੁੱਲ੍ਹੇ ਵਿਖਾਏ ਗਏ ਨੇ, ਪੁਰਾਣੇ ਪਿੱਤਲ ਦੇ ਪਤੀਲੇ ਵਿਖਾਏ ਗਏ ਨੇ। ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਤਰ੍ਹਾਂ ਦੇ, ਵੱਡੇ ਤੋਂ ਲੈ ਕੇ ਛੋਟੇ ਤੱਕ ਵੱਖ-ਵੱਖ ਤਰ੍ਹਾਂ ਦੇ ਪਤੀਲੇ ਦਿਖਾਏ ਗਏ ਨੇ। ਤੇ ਖਾਸ ਕਰਕੇ ਜਿਹੜੀ ਇਹ ਚੀਜ਼ ਆ ਅਮਰੀਤ, ਇਹ ਕਿਹੜੀ ਚੀਜ਼ ਦਿਖਾਈ ਗਈ ਹੈ? ਖਾਸ ਕਰਕੇ ਮੈਨੂੰ ਲੱਗਦਾ ਵੀ ਇਹ ਜਿਹੜੀ ਚੀਜ਼ ਆ, ਅ, ਅਸੀਂ ਦੇਖਦੇ ਸੇਵੀਆਂ ਵੱਟਣ ਵਾਸਤੇ ਹੁੰਦੀ ਸੀ ਮਸ਼ੀਨ ਸ਼ਾਇਦ, ਉਹ ਲੱਗਦੀ ਆ, ਵਿੱਚ ਆਟਾ ਪਾ ਕੇ ਸੇਵੀਆਂ ਵੱਟੀਆਂ ਗਈਆਂ ਸੀ ਲੱਗਦਾ। ਤੇ ਅਮਨੀਤ, ਮੈਨੂੰ ਦਿਖਾਇਓ ਆਹ ਪੁਰਾਣੇ ਕਿਸਮ ਦਾ ਜਿਹੜਾ ਦਾਤ ਆ, ਦਿਖਾਇਓ। ਅੱਜ ਕੱਲ੍ਹ ਸਾਗ ਦੀ ਗੱਲ ਕਰੀਏ, ਸੌਂਫ ਦਾ ਵੀ, ਇਹ ਸਿਆਲ ਦੀ ਗੱਲ ਕਰੀਏ, ਸਿਆਲ ਦੇ ਵਿੱਚ ਸਾਗ ਖਾਣ ਨੂੰ ਬੜਾ ਮਿਲਦਾ ਵਾ, ਕਹਿ ਸਕਦੇ ਪੰਜਾਬੀਆਂ ਦੀ ਬੜੀ ਸਗਾਤ ਆ। ਦਾਤ ਦੇ ਨਾਲ ਜਿਹੜਾ ਕਿ ਸਾਡੀਆਂ ਪੁਰਾਣੀਆਂ ਬਜ਼ੁਰਗ ਸੀ, ਪੁਰਾਣੀਆਂ ਮਾਤਾਵਾਂ ਸੀ, ਇਹਦੇ ਨਾਲ ਜਿਹੜੀਆਂ ਕਿ ਸਾਗ ਕਰਦੀਆਂ ਸੀ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹ ਪੁਰਾਣੇ ਪੰਜਾਬ ਦੇ ਦਾਤ ਹੈ ਜਿਹਨੂੰ ਕਿ ਅ, ਸਾਗ ਕੱਟਣ ਵੇਲੇ ਵਰਤਿਆ ਜਾਂਦਾ ਹੈ। ਇਹਦੇ ਨਾਲ ਪੁਰਾਣੀਆਂ ਜਿਹੜੀਆਂ ਆਪਣੀਆਂ ਬਜ਼ੁਰਗ ਬੀਬੀਆਂ ਹੁੰਦੀਆਂ ਸੀਗੀਆਂ, ਸਾਗ ਕੱਟਦੀਆਂ ਸੀਗੀਆਂ, ਕਿਉਂਕਿ ਉਸ ਟਾਈਮ ਕੁਝ ਵੀ ਟੋਕੇ ਨਹੀਂ ਸੀ ਹੁੰਦੇ, ਜਿਹਦੇ ਨਾਲ ਕਿ ਹੁਣ ਲੋਕ ਜਿਹੜੇ ਆ ਸਾਗ ਕੱਟਦੇ ਆ। ਇਹ ਜਿਹੜੇ ਆ ਇਹ ਅਲੋਪ ਹੋ ਰਹੇ ਆ ਪੰਜਾਬੀ ਸੱਭਿਆਚਾਰ ਦੇ ਵਿੱਚੋਂ।
ਪਰ ਕੀ ਲੱਗਦਾ ਨਹੀਂ ਟੋਕੇ ਕਿਤੇ ਪਹਿਲਾਂ ਕਿਤੇ ਪੱਠੇ ਕੁਤਰਨ ਵਾਸਤੇ ਵਰਤੇ ਜਾਂਦੇ ਸੀ, ਪਰ ਲੋਕ ਅੱਜ ਕੱਲ੍ਹ ਸੋਹਲ ਹੋ ਗਏ ਨੇ। ਅਸੀਂ ਦੇਖਿਆ ਸਾਡੀਆਂ ਪੁਰਾਣੀਆਂ ਜਿਹੜੀਆਂ ਮਾਤਾਵਾਂ ਸੀ, ਪੁਰਾਣੇ ਬਜ਼ੁਰਗ ਸੀ, ਅਵਨੀਤ, ਇੱਥੇ ਇੱਕ- ਇੱਕ ਪੈਰ ਤੇ ਇਹਦੇ ਪੈਰ ਰੱਖ ਕੇ ਉੱਤੇ ਤੇ ਸਾਹ ਕਰਦੀਆਂ ਸੀ। ਕਦੀ ਉਹਨਾਂ ਦੇ ਹੱਥ ਨਹੀਂ ਸੀ ਕਦੀ ਕੱਟੇ ਗਏ, ਕਦੀ ਉਹਨਾਂ ਦੇ ਉਂਗਲਾਂ ਨਹੀਂ ਸੀ ਕੱਟੀ ਗਈਆਂ। ਇੰਨੀਆਂ ਸਿਆਣੀਆਂ ਤੇ ਇੰਨੇ ਧਿਆਨ ਨਾਲ ਕਰਦੀਆਂ ਸੀ। ਪਰ ਅੱਜ ਕੱਲ੍ਹ ਅਸੀਂ ਦੇਖਿਆ ਟੋਕੇ ਚੱਲ ਪਏ ਨੇ, ਟੋਕੇ ਜਗ੍ਹਾ ਲੈ ਲਈ ਹੈ ਦਾਤ ਦੀ ਜਗ੍ਹਾ ਤੇ। ਕਿ ਲੱਗਦਾ ਨਹੀਂ ਲੋਕ ਭੁੱਲਦੇ ਜਾਂਦੇ ਨੇ ਜਾਂ ਉਹ ਚੀਜ਼ਾਂ ਜਿਹੜੀਆਂ ਪੁਰਾਣੀ ਵਿਰਾਸਤ ਦੇ ਨਾਲ ਜੁੜੀਆਂ ਸੀ?
ਹਾਂਜੀ, ਜਿਹੜੇ ਹੁਣ ਅੱਜ ਕੱਲ੍ਹ ਦੇ ਨੌਜਵਾਨ ਪੀੜ੍ਹੀ ਆ, ਉਹ ਇਹਨਾਂ ਚੀਜ਼ਾਂ ਨੂੰ ਭੁੱਲਦੀ ਜਾ ਰਹੀ ਆ। ਅੱਜ ਕੱਲ੍ਹ ਟੋਕਿਆਂ ਦਾ ਇਸਤੇਮਾਲ ਹੋ ਰਿਹਾ, ਪਰ ਜੇ ਬੀਬੀਆਂ ਬਾਕੀ ਵੇਖੀਏ ਤੇ ਜਿਹੜੀਆਂ ਪਿਛਲੀਆਂ ਬੀਬੀਆਂ ਹੁੰਦੀਆਂ ਸੀ, ਉਹ ਦਾਤ ਨਾਲ ਵੀ ਜੇ ਸਾਗ ਕੱਟਦੀਆਂ ਸੀ ਤਾਂ ਵੀ ਉਹਨਾਂ ਦੇ ਜਿਹੜੇ ਹੱਥ ਪੈਰ ਸਹੀ ਸਲਾਮਤ ਰਹਿੰਦੇ ਸੀਗੇ। ਜਿਹੜੀ ਹੁਣ ਟੋਕੇ ਵਰਤਦੀਆਂ ਵਾ, ਉਹਨਾਂ ਦੇ ਸਗੋਂ ਹੱਥ ਪੈਰ ਤੇ ਫਿਰ ਵੀ ਨੁਕਸਾਨ ਹੋ ਹੀ ਜਾਂਦਾ ਹੈ ਕਿਸੇ ਨਾ ਕਿਸੇ ਤਰ੍ਹਾਂ।
ਬਿਲਕੁਲ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਅਮਨੀਤ ਨੇ ਆਪਣਾ ਕੀਮਤੀ ਸਮਾਂ ਕੱਢਿਆ ਤੇ ਅੱਜ ਸਾਨੂੰ ਅੰਮ੍ਰਿਤਸਰ ਉੱਨੀ ਸੌ ਸੰਤਾਲੀ ਵੰਡ ਅ, ਵੰਡ ਵੇਲੇ ਦੀ ਕੱਲੀ ਕੱਲੀ ਜਿਹੜੀ ਝਾਤ ਆ ਤੁਹਾਨੂੰ ਅ, ਤ- ਦਿਖਾਵਾਂਗੇ ਅਤੇ ਉੱਥੋਂ ਦੀਆਂ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਤਸਵੀਰਾਂ ਨੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ ਨੇ। ਅੰਮ੍ਰਿਤਸਰ ਲਾਹੌਰ ਦੀ ਇੱਕ ਜਿਹੜੀ ਟ੍ਰੇਨ ਦਿਖਾਈ ਗਈ ਹੈ, ਤੁਸੀਂ ਦੇਖ ਸਕਦੇ ਹੋ ਕਿਤੇ ਨਾ ਕਿਤੇ ਇੱਕ ਵਾਰੀ ਫਿਰ ਤੋਂ ਦ੍ਰਿਸ਼ ਜਿਹੜਾ ਸਾਨੂੰ ਯਾਦ ਕਰਦਾ ਉਸ ਵੇਲੇ ਦਾ, ਵੰਡ ਵੇਲੇ ਦਾ ਜਿਹੜੇ ਹਾਲਾਤ ਸੀ, ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਕੀ ਹਾਲਾਤ ਸੀ, ਜਦੋਂ ਲਾਸ਼ਾਂ ਨਾਲ ਭਰੀ ਜਿਹੜੀ ਗੱਡੀ ਸੀ, ਇੱਕ ਇੱਧਰੋਂ ਗਈ ਸੀ, ਇੱਕ ਉੱਧਰੋਂ ਆਈ ਸੀ। ਤੁਸੀਂ ਦੇਖ ਸਕਦੇ ਹੋ ਅੱਜ ਵੀ ਜਿਹੜੀ ਇਹ ਦਰਸਾਉਂਦੀ ਆ, ਇਹ ਲਾਸ਼ਾਂ ਨੇ ਦਿਖਾਈਆਂ ਗਈਆਂ ਨੇ, ਖੂਨ ਦਿਖਾਇਆ ਗਿਆ ਵਾ। ਅਵਨੀਤ, ਦੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਇਹ ਕੀ ਕੀ ਚੀਜ਼ ਦਿਖਾਈ ਗਈ ਜਿਹੜੀ ਅੱਜ ਇਹ।
ਇਹ ਜਿਹੜੀ ਆਪਣੀ ਪੰਜਾਬ ਅੰਮ੍ਰਿਤਸਰ ਤੇ ਲਾਹੌਰ ਦੀ ਟ੍ਰੇਨ ਵਿਖਾਈ ਗਈ ਹੈ, ਜਿਹੜੀ ਚੜ੍ਹਦੇ ਪੰਜਾਬ ਤੋਂ ਲਹਿੰਦੇ ਪੰਜਾਬ ਵੱਲ ਆ ਰਹੀ ਸੀ, ਲਾਸ਼ਾਂ ਨਾਲ ਭਰੀ ਹੋਈ, ਜਿਨ੍ਹਾਂ ਨੂੰ ਕਿ ਚੜ੍ਹਦੇ ਪੰਜਾਬ ਤੋਂ ਪੂਰੀ ਤਰ੍ਹਾਂ ਖੂਨੀ ਟ੍ਰੇਨ ਇੱਕ ਸਮਝ ਕੇ ਆਪਾਂ ਇੱਧਰ ਕਹਿ ਸਕਦੇ ਹਾਂ ਕਿ ਇੱਕ ਖੂਨੀ ਟ੍ਰੇਨ ਹੈ ਜਿਹੜੀ ਲਾਹੌਰ ਤੋਂ ਅੰਮ੍ਰਿਤਸਰ ਆ ਰਹੀ ਸੀਗੀ।
ਜਿਨ੍ਹਾਂ ਦੇ ਵਿੱਚ ਲੋਕਾਂ ਦੇ ਪਰਿਵਾਰ ਪੂਰੀ ਤਰ੍ਹਾਂ, ਜਿਨ੍ਹਾਂ ਦੇ ਪਰਿਵਾਰ ਹੀ ਖਤਮ ਹੋ ਗਏ ਸੀ, ਉਹ ਚੀਜ਼ ਦਿਖਾਈ ਗਈ ਹੈ।
ਕਿ ਲੱਗਦਾ ਨਹੀਂ ਬਹੁਤ ਜ਼ਰੂਰੀ ਸੀ ਇਹ ਜਿਹੜੀ ਉੱਨੀ ਸੌ ਸੰਤਾਲੀ ਵੰਡ ਵੇਲੇ ਜਿਹੜੀ ਦਿਖਾਈ ਗਈ ਸੀ ਟ੍ਰੇਨ? ਅਸੀਂ ਦੇਖਦੇ ਫਿਲਮਾਂ ਬਣ ਗਈਆਂ ਸੀ, ਪਰ ਅੱਜ ਵੀ ਨੌਜਵਾਨਾਂ ਨੂੰ ਇਹਦੇ ਬਾਰੇ ਨਹੀਂ ਸੀ ਪਤਾ। ਕਿ ਲੱਗਦਾ ਇਸ ਤਰ੍ਹਾਂ ਦੀਆਂ ਜਾਂ ਮੇਲਿਆਂ ਵਿੱਚ, ਇਸ ਤਰ੍ਹਾਂ ਦੇ ਕਾਲਜਾਂ ਵਿੱਚ ਉੱਨੀ ਸੌ ਸੰਤਾਲੀ ਦਾ ਜਿਹੜਾ ਦਰਦ ਸੀ ਜਿਹੜਾ ਉਹ ਉਸ ਦਾ ਲੋਕਾਂ ਨੂੰ ਦਿਖਾਉਣਾ ਵੀ ਚਾਹੀਦਾ ਵਾ, ਕਿਉਂਕਿ ਨੌਜਵਾਨ ਪੀੜ੍ਹੀ ਨੂੰ ਇਸ ਦਰਦ ਬਾਰੇ ਨਹੀਂ ਪਤਾ ਸ਼ਾਇਦ ਕਿ ਉਸ ਟਾਈਮ ਦਾ ਜਿਹੜਾ ਮਾਹੌਲ ਸੀ, ਉਸ ਟਾਈਮ ਦਾ ਜਿਹੜਾ ਵਕਤ ਸੀ ਕਿਸ ਤਰ੍ਹਾਂ ਦਾ ਸੀ। ਜਿਹੜਾ ਵੀ ਇਸ ਚੀਜ਼ ਨੂੰ ਦੇਖਦਾ ਸੀ ਲੋਹੀ ਕੰਡੇ ਖੜੇ ਹੋ ਜਾਂਦੇ ਸੀ ਵੀ ਇੰਨਾ ਦਰਦ ਜਿਹੜਾ ਵਾ ਉੱਨੀ ਸੌ ਸੰਤਾਲੀ ਵੰਡ ਜਿਹੜਾ ਜਿਹੜਾ ਵਾ ਹੰਡਾਇਆ ਆਪਣੇ ਪਿੰਡ ਦੇ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਜਿਹੜਾ ਉਸ ਵੇਲੇ ਦਾ ਇਹ ਹਾਲਾਤ ਸੀਗਾ, ਬਹੁਤ ਹੀ ਖੂਨੀ ਹਾਲਾਤ ਸੀਗਾ। ਜਿਹੜੀ ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਆ, ਉਹ ਇਹ ਹਾਲਾਤ ਨੂੰ ਭੁੱਲਦੀ ਜਾ ਰਹੀ ਆ। ਤੇ ਮੈਂ ਕਹਿਣਾ ਚਾਹੁੰਦੀ ਕਿ ਖਾਲਸਾ ਕਾਲਜ ਨੇ ਇੱਕ ਬਹੁਤ ਵੱਡਾ ਕੰਮ ਕੀਤਾ ਹੈ ਕਿ ਜੋ ਇਹ ਉੱਨੀ ਸੌ ਸੰਤਾਲੀ ਦੀ ਵੰਡ ਨੂੰ ਖਾਲਸਾ ਕਾਲਜ ਵਿੱਚ ਦਿਖਾਇਆ ਗਿਆ ਹੈ। ਤੇ ਜੇ ਹਰ ਕੋਈ ਕਾਲਜ ਜੇ ਇਸੇ ਤਰ੍ਹਾਂ ਇਸ ਚੀਜ਼ ਨੂੰ ਦਿਖਾਇਆ ਜਾਵੇ ਤੇ ਸਾਡੇ ਪੰਜਾਬ ਨੂੰ ਜਿਹੜਾ ਇਹ ਚੀਜ਼ ਬਾਰੇ ਜ਼ਿਆਦਾ ਪਤਾ ਹੋਊਗਾ ਕਿ ਲਹਿੰਦੇ ਪੰਜਾਬ ਤੇ ਚੜ੍ਹਦੇ ਪੰਜਾਬ ਵੇਲੇ ਉਦੋਂ ਕੀ ਹਾਲਾਤ ਹੋਏ ਸੀਗੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਮਨੀਰ ਕੱਲੀ ਕੱਲੀ ਗੱਲ ਤੁਹਾਡੇ ਨਾਲ ਸਾਂਝੀ ਕਰ ਰਹੀ ਆ। ਉਹ ਜਿਹੜੀ ਟ੍ਰੇਨ ਸੀ ਉਸ ਟਾਈਮ ਦੀ ਅੰਮ੍ਰਿਤਸਰ ਤੋਂ ਲਾਹੌਰ ਜਿਹੜੀ ਟ੍ਰੇਨ ਆਈ ਸੀ, ਤੁਸੀਂ ਦੇਖ ਸਕਦੇ ਹੋ ਉਹ ਦਿਖਾਈ ਗਈ ਆ ਤੁਹਾਨੂੰ। ਕੱਲੀ ਕੱਲੀ ਚੀਜ਼ਾਂ ਵਿਖਾਈਆਂ ਗਈਆਂ ਵਾ। ਇਹ ਜਿਹੜੀਆਂ ਲਾਸ਼ਾਂ ਵਿਖਾਈਆਂ ਗਈਆਂ ਸੀ ਉਸ ਟਾਈਮ ਤੇ, ਜਿਹੜੀ ਲਾਸ਼ਾਂ ਨਾਲ ਭਰੀ ਗੱਡੀ ਜਿਹੜੀ ਆਈ ਸੀ, ਤੁਸੀਂ ਦੇਖ ਸਕਦੇ ਹੋ ਉਸ ਟਾਈਮ ਤੇ ਜਿਹੜੀ ਸ਼ਰਨਾਰਥੀਆਂ ਦਾ ਜਿਹੜਾ ਇਹ ਲੋਕਾਂ ਦਾ ਸਮਾਨ ਸੀ ਜਿਹੜਾ ਉਸ ਟਾਈਮ ਤੇ ਵਿਖਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਲੋਕਾਂ ਦਾ ਜਿਹੜਾ ਸਮਾਨ ਰਹਿ ਗਿਆ ਸੀ ਉਸ ਵੇਲੇ ਦਾ। ਅੱਜ ਵੀ ਤੁਹਾਨੂੰ ਇਹ ਜਿਹੜੀਆਂ ਪੁਰਾਣੀ ਚੀਜ਼ਾਂ ਜਿਹੜੀਆਂ ਸਾਂਝੀ ਕਰਾਂਗੇ ਕੱਲੀ ਕੱਲੀ। ਤੁਸੀਂ ਦੇਖ ਸਕਦੇ ਹੋ ਲੈਂਪ ਜਿਹੜੀ ਆ ਕਿਤੇ ਅਲੋਪ ਹੋ ਗਈ ਆ, ਅੱਜ ਵੀ ਜਿਹੜੀਆਂ ਪੁਰਾਣੀਆਂ ਯਾਦਾਂ ਜਿਹੜੀਆਂ ਦਿਖਾਉਂਦੀ ਆ। ਅਮਨੀ ਦੇ ਬਾਰੇ ਥੋੜ੍ਹਾ ਸਾਂਝਾ ਕਰ ਦਿਓ, ਇਹ ਜਿਹੜੀਆਂ ਪੰਡਾਂ ਭਰੀਆਂ ਨੇ ਕੱਪੜਿਆਂ ਦੀਆਂ, ਪੁਰਾਣਾ ਗੱਡਾ ਦਿਖਾਇਆ ਗਿਆ, ਇਹਦੇ ਵਿੱਚ ਕੀ ਸਾਂਝੀ ਕੀਤਾ ਗਿਆ ਹੈ?
ਇਹਦੇ ਵਿੱਚ ਜਦੋਂ ਵੰਡ ਵੇਲੇ ਪਿੰਡ ਖਾਲੀ ਕਰਦੇ ਹੁੰਦੇ ਸੀਗੇ ਤੇ ਪਰਿਵਾਰ ਆਪਣੇ ਜਿਹੜੇ ਸੀਗੇ ਸਾਰਾ ਸਮਾਨ ਲੈ ਕੇ ਇਹਨਾਂ ਉੱਪਰ ਹੀ ਦੂਜੇ ਅ, ਸ਼ਹਿਰ ਵਿੱਚ ਜਾਂਦੇ ਹੁੰਦੇ ਸੀਗੇ, ਦੂਜੇ ਪੰਜਾਬ ਵਿੱਚ ਆਏ ਸੀਗੇ, ਜਦੋਂ ਉਹਨਾਂ ਨੂੰ ਇੱਕ ਪੰਜਾਬ ਤੋਂ ਦੂਜੇ ਪੰਜਾਬ ਵਿੱਚ ਰਵਾਨਾ ਕਰਦੇ ਹੁੰਦੇ ਸੀਗੇ। ਤੇ ਇਹ ਉਹਨਾਂ ਦਾ ਹੀ ਸਮਾਨ ਦਿਖਾਇਆ ਗਿਆ ਹੈ ਕਿ ਕਿੱਦਾਂ ਉਹਨਾਂ ਨੇ ਆਪਣੀਆਂ ਅ, ਕੱਪੜੇ ਦੀਆਂ ਬੋਰੀਆਂ ਇੱਦਾਂ ਸਮਾਨ ਕਰਕੇ ਲੈ ਕੇ ਜਾਂਦੇ ਹੁੰਦੇ ਸੀਗੇ।
ਕਿ ਲੱਗਦਾ ਨਹੀਂ ਕਿਤੇ ਬਹੁਤ ਘਾਟਾ ਪਿਆ ਵਾ ਪਾਕਿਸਤਾਨ ਤੇ ਹਿੰਦੁਸਤਾਨ ਵੰਡ ਦੇ ਨਾਲ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਬਣ ਗਿਆ ਵਾ। ਅੱਜ ਵੀ ਜਿਹੜਾ ਘਾਟਾ ਨਹੀਂ ਪੂਰਾ ਹੋਣਾ ਕਿਤੇ। ਸਾਡੇ ਪੁਰਾਣੀਆਂ ਜਿਹੜੀਆਂ ਵਿਰਾਸਤਾਂ ਸੀ, ਸਾਡੇ ਪੁਰਾਣੀਆਂ ਚੀਜ਼ਾਂ ਸੀ, ਅੱਜ ਵੀ ਉੱਥੇ ਭੁੱਲ ਗਏ ਲੋਕ। ਬੜੇ ਅਮੀਰ ਹੁੰਦੇ ਸੀ ਖਾਸ ਕਰਕੇ ਪੰਜਾਬੀ ਜਿਹੜੇ ਉੱਥੇ ਅ, ਰਹਿ ਗਏ, ਉਹਨਾਂ ਦਾ ਜਾਇਦਾਦ ਰਹਿ ਗਈ, ਉਹਨਾਂ ਦਾ ਸਮਾਨ ਰਹਿ ਗਿਆ ਵਾ। ਜਦੋਂ ਪਤਾ ਲੱਗਾ ਵੀ ਵੰਡ ਸ਼ੁਰੂ ਹੋ ਗਈ ਆ, ਉਸ ਤੋਂ ਬਾਅਦ ਜਿਹੜਾ ਇਹ ਭੱਜਣ ਜਿਹੜਾ ਲੱਗੀ ਰਹੀ ਆ ਤੇ ਲਾਸਟ ਜਿਹੜੀ ਗੱਡੀ ਸੀ ਲੋਕ ਉੱਥੇ ਆਏ ਸੀ। ਕਈਆਂ ਦਾ ਬਹੁਤ ਸਮਾਨ ਲੱਖਾਂ ਦਾ ਉੱਥੇ ਰਹਿ ਗਿਆ ਸੀ।
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ ਕਿ ਉਦੋਂ ਜਿਹੜੇ ਸੀਗੇ ਲੋਕ ਬਹੁਤ ਅਮੀਰ ਹੁੰਦੇ ਸੀਗੇ, ਕਈ ਲੱਖਾਂ ਤੋਂ ਕੱਖ ਹੋ ਗਏ ਤੇ ਕਈ ਕੱਖਾਂ ਤੋਂ ਲੱਖ ਹੋ ਗਏ ਸੀਗੇ। ਤੇ ਇਹ ਉਹੀ ਚੀਜ਼ ਦਿਖਾਈ ਗਈ ਹੈ ਕਿ ਜਦੋਂ ਲੋਕਾਂ ਨੂੰ ਪਤਾ ਲੱਗਾ ਸੀਗਾ ਕਿ ਵੰਡ, ਉਹਨਾਂ ਦੇ ਹੋਸ਼ ਤੇ ਹੁਣ ਉੱਡ ਹੀ ਜਾਂਦੇ ਸੀਗੇ ਤਾਂ ਤੇ ਇਸੇ ਕਰਕੇ ਉਹ ਚੀਜ਼ ਦਿਖਾਈ ਗਈ ਹੈ ਬਸ।
ਬਿਲਕੁਲ ਜੀ, ਤੁਹਾਨੂੰ ਕੱਲੀ ਕੱਲੀਆਂ ਚੀਜ਼ਾਂ ਦਿਖਾਈਆਂ ਨੇ ਅੰਮ੍ਰਿਤਸਰ ਦੇ ਖਾਲਸਾ ਕਾਲਜ ਤੇ ਖਾਸ ਕਰਕੇ ਅਮਨੀ ਇੱਥੇ ਦੇਖਿਆ ਹੈ ਕਿ ਇੱਥੇ ਫੌਜੀ ਦੀ ਵਰਦੀ ਦਿਖਾਈ ਗਈ ਹੈ, ਜਿਹੜਾ ਕੋਈ ਸ਼ਾਇਦ ਲਾਲਾ ਸ਼ਹੀਦ ਹੋ ਗਿਆ ਹੋਊਗਾ ਜਾਂ ਉਸ ਟਾਈਮ ਤੇ ਕਿਤੇ ਵੰਡ ਵੇਲੇ ਨੁਕਸਾਨ ਹੋਇਆ ਗਿਆ ਹੋਊਗਾ।
ਹਾਂਜੀ, ਉਹੀ ਦਿਖਾਈ ਗਈ ਹੈ ਕਿ ਉਸ ਵੇਲੇ ਜਾਂ ਤੇ ਇਹ ਫੌਜੀ ਸ਼ਹੀਦ, ਕਿੰਨੇ ਫੌਜੀ ਸ਼ਹੀਦ ਹੋਏ ਆ, ਇਹਦੇ ਅਣਗਿਣਤੇ ਤੁਹਾਨੂੰ ਪਤਾ ਹੈ।
ਅਣਗਿਣਤੀ ਵਿੱਚ ਇਹ ਕਿਸੇ ਸ਼ੌ- ਸ਼ਹੀਦ ਫੌਜੀ ਦੀ ਜਿਹੜੀ ਇੱਥੇ ਵਰਦੀ ਰਹਿ ਗਈ ਸੀਗੀ।
ਮੈਨੂੰ ਲੱਗਦਾ ਕਿ ਕਿਤੇ ਦੇਖ ਕੇ ਅੱਜ ਵੀ ਸੋਚ ਜਿਹੜੀ ਆ, ਸਾਡੀ ਸੋਚ ਜਿਹੜੀ ਆ, ਲੂੰ ਕੰਡੇ ਖੜੇ ਹੋ ਜਾਂਦੇ, ਰਾਤ ਨੀਂਦ ਨਹੀਂ ਸ਼ਾਇਦ ਆਉਂਦੀ ਕਿ ਉਸ ਟਾਈਮ ਤੇ ਸਾਡੇ ਪੁਰਾਣੇ ਬਜ਼ੁਰਗ ਸੀ ਜਿਨ੍ਹਾਂ ਨੇ, ਮਾਤਾਵਾਂ, ਸਾਡੀਆਂ ਦਾਦੀਆਂ ਨੇ ਉਸ ਟਾਈਮ ਆਪਣੇ ਪਿੰਡਾਂ ਹੰਢਾਇਆ ਹੋਇਆ ਇਹ ਸਮਾਂ, ਤੇ ਅੱਜ ਵੇਖ ਕੇ ਕਿਤੇ ਦਰਦ ਜਿਹੜਾ ਸਾਹਮਣੇ ਆਉਂਦਾ ਹੈ।
ਹਾਂਜੀ, ਬਿਲਕੁਲ ਜੀ, ਅੱਜ ਵੀ ਉਹ ਦਰਦ ਜਿਹੜਾ ਕਿਤੇ ਨਾ ਕਿਤੇ ਭਰਿਆ ਨਹੀਂ ਜਾ ਸਕਦਾ, ਭਾਵੇਂ ਆਪਾਂ ਕਿੰਨੇ ਵੀ ਪਰਿਵਾਰਾਂ ਵਾਲੇ ਆ, ਪਰ ਫਿਰ ਵੀ ਉਹ ਦਰਦ ਕਿਤੇ ਨਾ ਕਿਤੇ ਅੱਜ ਵੀ ਸਾਡੇ ਸੀਨਿਆਂ ਵਿੱਚ ਹੈ ਹੀ ਹੈ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖ ਸਕਦੇ ਹੋ, ਕੱਲੀ ਕੱਲੀ ਤੁਹਾਨੂੰ ਤਸਵੀਰ ਜਿਹੜੀ ਸਾਂਝੀ ਕਰ ਰਹੇ ਆ। ਉਸ ਟਾਈਮ ਤੇ ਇੱਕ ਸ਼ਰਨਾਰਥੀ ਕੈਂਪ ਲੱਗਦਾ ਸੀ ਮੇਰੇ ਖਿਆਲ ਨਾਲ। ਇਹ ਇਹ ਅ, ਕੀ ਕਹਿੰਦੇ ਆ, ਖਾਸ ਕਰਕੇ ਉਹ ਚੀਜ਼ ਦਿਖਾਈ ਗਈ ਆ ਜਿੱਥੇ ਕਿਸੇ ਡੈੱਡ ਬੋਡੀ ਰੱਖਿਆ ਜਾਂਦੀ ਸੀ ਕਿ- ਕਿਸੇ ਦੀ ਉਸ ਟਾਈਮ 'ਚ ਵੰਡ ਹੋਈ ਸੀ ਮੈਨੂੰ ਲੱਗਦਾ, ਕਿਉਂਕਿ ਤੁਸੀਂ ਦੇਖ ਸਕਦੇ ਹੋ ਇੱਕ ਅ, ਕੈਂਪ ਵੀ ਲਗਾਇਆ ਗਿਆ, ਅੰਦਰ ਲਾਸ਼ ਵੀ ਲੱਗਦਾ ਇਸ ਤਰ੍ਹਾਂ ਹੀ ਪਈ ਆ। ਜਦੋਂ ਲੋਕ ਪਛਾਣਦੇ ਸੀ ਆਪਣੀ ਸ਼ਾਇਦ ਲਾਸ਼ਾਂ ਪਛਾਣ ਕੇ ਲੈ ਉਸ ਦਾ ਹਾਲਾਤ ਸੀ ਇਸ ਤਰ੍ਹਾਂ ਦੀ ਆ ਕਿ ਲੱਗਦਾ ਨਹੀਂ ਪੰਜਾਬੀ ਉਸ ਟਾਈਮ ਤੇ ਜਦੋਂ ਵੰਡ ਹੋਈ ਸੀ ਪਾਕਿਸਤਾਨ ਹਿੰਦੁਸਤਾਨ ਲੈ ਕੇ, ਤੇ ਬੜੇ ਘਰਾਂ ਦੇ ਘਰ ਵਿਗੜ ਗਏ ਸੀ, ਅ, ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ ਤੱਕ ਜਿਹੜੇ ਸ- ਅ, ਕਈਆਂ ਦੇ ਸੁਹਾਗ ਜੁੜ ਗਏ ਸੀ। ਇਸ ਤਰ੍ਹਾਂ ਵੰਡ ਦਾ ਨੁਕਸਾਨ ਹੋਇਆ ਸੀ।
ਹਾਂਜੀ, ਉਸ ਵੇਲੇ ਸੇ ਇਸੇ ਤਰ੍ਹਾਂ ਹੀ ਵੰਡ ਦਾ ਇਹ ਵੀ ਇੱਕ ਕੈਂਪ ਦਿਖਾਇਆ ਗਿਆ ਹੈ ਕਿ ਜਦੋਂ ਉਸ ਵੇਲੇ ਰਿਫਿਊਜੀ ਕੈਂਪ ਲੱਗਦੇ ਹੁੰਦੇ ਸੀਗੇ ਤੇ ਬਹੁਤ ਸਾਰੇ ਕੈਂਪ ਆ ਜਿਹੜੇ ਕਿ ਖਾਲਸਾ ਕਾਲਜ ਵਿੱਚ ਵੀ ਲੱਗੇ ਆ। ਖਾਲਸਾ ਕਾਲਜ ਦੀ ਧਰਤੀ ਤੇ ਵੀ ਬਹੁਤ ਇਸ ਤਰ੍ਹਾਂ ਦੀਆਂ ਅ, ਬਹੁਤ ਸਾਹਮਣਾ ਕੀਤਾ ਹੋਇਆ ਇਹ ਦੀਵਾਰਾਂ ਨੇ ਖਾਲਸਾ ਕਾਲਜ ਦੀਆਂ ਨੇ ਇਹਨਾਂ ਚੀਜ਼ਾਂ ਦਾ, ਤੇ ਅੱਜ ਆਪਾਂ ਵੀ ਉਹੀ ਚੀਜ਼ ਇੱਥੇ ਦਿਖਾਈ ਹੋਈ ਹੈ ਕਿ ਕਿਸ ਤਰ੍ਹਾਂ ਉਸ ਵੇਲੇ ਜਿਹੜੇ ਸੀਗੇ ਲੋਕੀ ਆਪਣੇ ਪਰਿਵਾਰ ਦੀਆਂ ਲਾਸ਼ਾਂ ਪਛਾਣਦੇ ਹੋਏ ਇਹਨਾਂ ਕੈਂਪਸ ਵਿੱਚ ਆਉਂਦੇ ਹੁੰਦੇ ਸੀਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਵੀ ਅਮਨੀਤ ਨੇ ਸਾਨੂੰ ਅੱਜ ਉੱਨੀ ਸੌ ਸੰਤਾਲੀ ਵੰਡ ਵੇਲੇ ਦੀ ਕੱਲੀ ਕੱਲੀ ਜਿਹੜੀ ਝਾਤ ਮਾਰੀ ਆ ਅਤੇ ਸਾਨੂੰ ਜਾਣੂ ਵੀ ਕਰਾਇਆ ਉਸ ਵੇਲੇ, ਕਿਉਂਕਿ ਉਸ ਵੇਲੇ ਦਾ ਜਿਹੜਾ ਦਰਦਨਾਕ ਸੀ, ਮੈਂ ਕਹਿ ਸਕਦਾ ਦਰਦਨਾਕ ਮਾਹੌਲ ਸੀ। ਜਦੋਂ ਵੀ ਕਿਤੇ ਅਸੀਂ ਯਾਦ ਕਰਦੇ ਆ, ਸਾਡੇ ਲੂਈ ਕੰਡੇ ਖੜੇ ਹੋ ਜਾਂਦੇ ਨੇ ਇਸ ਤਰ੍ਹਾਂ ਦਾ ਮਾਹੌਲ ਦੇਖ ਕੇ, ਕਿਉਂਕਿ ਉਸ ਟਾਈਮ ਦੇ ਜਿਹੜੇ ਹਾਲਾਤ ਸੀ ਅੱਜ ਵੀ ਕਦੇ ਯਾਦ ਕਰਦੇ ਆ। ਪਰ ਨੌਜਵਾਨ ਪੀੜ੍ਹੀ ਨੂੰ ਇਹ ਜਿਹੜੀ ਦਰਸਾਉਣਾ ਸੀ ਬਹੁਤ ਵੱਡੀ ਗੱਲ ਆ। ਅਸੀਂ ਖਾਲਸਾ ਕਾਲਜ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਕਿਉਂਕਿ ਉੱਨੀ ਸੌ ਸੰਤਾਲੀ ਵੰਡ ਦੀਆਂ ਫਿਲਮਾਂ ਤੇ ਬਹੁਤ ਬਣੀਆਂ ਨੇ, ਪਰ ਇਸ ਤਰ੍ਹਾਂ ਦੀ ਜਿਹੜੀ ਆ ਅਸਲ ਕਹਾਣੀ ਜਿਹੜੀ ਵਿਖਾਉਣ ਨੂੰ ਬਹੁਤ ਘੱਟ ਮਿਲਦੀ ਆ। ਉਹਨਾਂ ਅਸੀਂ ਧੰਨਵਾਦ ਕਰਦੇ ਹਾਂ ਖਾਲਸਾ ਕਾਲਜ ਵਾਲਿਆਂ ਦਾ ਜਿਹੜੀ ਇਹ ਚੀਜ਼ ਵਿਖਾਈ ਗਈ ਆ। ਅ, ਹਾਂਜੀ ਭੈਣ ਜੀ, ਆਪਣਾ ਨਾਮ ਦੱਸ ਕੇ ਤੁਸੀਂ ਅੱਜ ਜਿਹੜਾ ਖਾਲਸਾ ਕਾਲਜ ਵੰਡ ਵੇਲੇ ਦੀ ਇੱਕ ਅ, ਯਾਦਗਾਰ ਦਿਖਾਈ ਗਈ ਆ, ਉਸ ਵੇਲੇ ਦੀ ਟ੍ਰੇਨ ਵਿਖਾਈ ਗਈ ਆ, ਉਸ ਵੇਲੇ ਦੇ ਸ਼ਰਨਾਰਥੀ ਉਜੜ ਕੇ ਆਏ ਸੀ, ਕਿਸ ਤਰ੍ਹਾਂ ਸਾਰਾ ਵਿਖਾਇਆ ਗਿਆ, ਕੀ ਕਹਿਣਾ ਚਾਹੋਗੇ ਆਪਣੇ ਬਾਰੇ?
ਦੇਖੋ ਜੀ, ਖਾਲਸਾ ਕਾਲਜ ਗਵਰਨਿੰਗ ਕੌਂਸਲ ਜਿਹੜੀ ਆ ਬਹੁਤ ਰਿਚ ਮੈਨੇਜਮੈਂਟ ਆ। ਇਹਦੇ ਅੰਡਰ ਅਠਾਰਾਂ ਇੰਸਟੀਚਿਊਟ ਆਉਂਦੇ ਨੇ, ਪੰਜ ਸਕੂਲ ਨੇ। ਮੈਂ ਖਾਲਸਾ ਕਾਲਜ ਇੰਟਰਨੈਸ਼ਨਲ ਪਬਲਿਕ ਸਕੂਲ ਵਿਖੇ ਟੀਚਰ ਆ ਤੇ ਮੇਰੇ ਖਿਆਲ ਦੇ ਨਾਲ ਵਿਸ਼ਵ ਦੇ ਵਿੱਚ ਇੱਕ ਖਾਲਸਾ ਕਾਲਜ ਦੀ ਆਪਣੀ ਹੀ ਆਇਡੈਂਟੀਟੀ ਆ, ਆਪਣੀ ਪਛਾਣ ਦੇ ਜਿਹੜੀ ਆ ਖਾਲਸਾ ਕਾਲਜ ਦੀ। ਤੁਸੀਂ ਇਮਾਰਤ ਹੀ ਦੇਖ ਲਓ, ਕਿਤੇ ਵਿਸ਼ਵ ਦੇ ਵਿੱਚ ਇਹਦੇ ਨਾਲ ਦੀ ਤੁਹਾਨੂੰ ਇਮਾਰਤ ਨਹੀਂ ਮਿਲੇਗੀ। ਤੇ ਮੈਂ ਇਹੀ ਕਹਾਂਗੀ ਕਿ ਜੋ ਜੋ ਖਾਲਸਾ ਕਾਲਜ ਦੇ ਵਿੱਚ ਇਹ ਉਪਰਾਲਾ ਆ, ਡਾਕਟਰ ਆਤਮ ਸਿੰਘ ਰੰਧਾਵਾ ਪੰਜਾਬੀ ਵਿਭਾਗ ਦੇ ਮੁਖੀ ਨੇ, ਹਮੇਸ਼ਾ ਹੀ ਸ਼ਲਾਘਾਯੋਗ ਕਾਰਜ ਕਰਦੇ ਨੇ ਤੇ ਵਿਲੱਖਣ ਜਿਹੜਾ ਮੈਸੇਜ ਆ ਬੱਚਿਆਂ ਨੂੰ ਦਿੰਦੇ ਨੇ। ਜਿਵੇਂ ਤੁਸੀਂ ਇੱਥੇ ਸ਼ੁਰੂ ਤੋਂ ਹੀ ਵੇਖਿਆ ਕਿ ਸੰਤਾਲੀ ਦੀ ਵੰਡ ਜਿਹੜੀ ਹੋਈ ਆ, ਫਿਰ ਬੁੱਕ ਸਟਾਲ ਨੇ, ਅੱਗੇ ਜੋ ਕੱਲ੍ਹ ਤੋਂ ਮੇਲੇ ਦੀ ਸ਼ੁਰੂਆਤ ਹੋਈ ਸੀ, ਉਹਦੇ ਵਿੱਚ ਅਲੱਗ-ਅਲੱਗ ਉਹਨਾਂ ਨੇ ਸੈਸ਼ਨ ਰੱਖੇ, ਇੱਕ ਬੱਚਿਆਂ ਨੂੰ ਅਵੇਅਰ ਕਰਨ ਦਾ ਤਰੀਕਾ ਹੈ।
ਪਰ ਗੱਲ ਕਰੀਏ ਰਾਜਵੀਰ ਕੌਰ ਗਰੇਵਾਲ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਲੰਬੇ ਸਮੇਂ ਤੋਂ ਜਿਹੜਾ ਇਹ ਚੱਲਦਾ ਆ ਰਿਹਾ ਵਾ, ਦਸ ਸਾਲ ਹੋ ਗਏ ਆ ਮੇਲਾ ਇਹਨੂੰ ਕਰਾਉਂਦੇ ਨੂੰ, ਪਰ ਮੈਨੂੰ ਲੱਗਦਾ ਪਹਿਲੀ ਵਾਰੀ ਪਾਕਿਸਤਾਨ ਦੀ ਜਿਹੜੀ ਵੰਡ ਵੇਲੇ ਦਾ ਜਿਹੜਾ ਦਿਖਾਇਆ ਗਿਆ, ਪਹਿਲਾਂ ਕਦੀ ਨਹੀਂ ਸੀ ਦਿਖਾਇਆ ਗਿਆ।
ਹਾਂਜੀ, ਬਿਲਕੁਲ ਜੀ, ਇਹ ਪਹਿਲੀ ਵਾਰ ਦਿਖਾਇਆ ਗਿਆ, ਇਸ ਗੱਲ ਨਾਲ ਮੈਂ ਸਹਿਮਤ ਹਾਂ। ਇਹ ਇੱਕ ਸ਼ਲਾਘਾਯੋਗ ਕਾਰਜ ਹੈ ਕਿ ਬਿਲਕੁਲ ਨਵੀਆਂ-ਨਵੀਆਂ ਜਿਹੜੀਆਂ ਬੱਚਿਆਂ ਨੂੰ ਨਹੀਂ ਅਵੇਅਰ ਨਹੀਂ ਆ ਪੁਰਾਣੇ।
ਕੀ ਲੱਗਦਾ ਵੀ ਇਸ ਤਰ੍ਹਾਂ ਦੀ ਵਿਖਾਉਣੀ ਚਾਹੀਦੀ? ਅਸੀਂ ਦੇਖਦੇ ਫਿਲਮਾਂ ਬਣਦੀਆਂ ਨੇ, ਚਾਹੇ ਉਹ ਗਦਰ ਬਣਦੀ ਆ, ਚਾਹੇ ਉਹ ਵਾਹਗਾ ਬਾਰਡਰ ਤੇ ਬਣਦੀ ਆ, ਚਾਹੇ ਦਲਜੀਤ ਦੀ ਫਿਲਮ ਬਣਦੀ ਆ, ਚੁਰਾਸੀ ਦਾ ਸਮਾਂ ਬਣਦਾ। ਕੀ ਲੱਗਦਾ ਸਾਨੂੰ ਉਸ ਟਾਈਮ ਦੇ ਜਿਹੜੇ ਹਾਲਾਤ ਸੀ ਪਾਕਿਸਤਾਨ ਵੰਡ ਵੇਲੇ ਦੇ, ਸੰਤਾਲੀ ਦੀ ਵੰਡ ਵੇਲੇ, ਸਾਡੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਕਿਉਂਕਿ ਅਸੀਂ ਆਪਣੇ ਪੁਰਾਣੇ ਬਜ਼ੁਰਗਾਂ ਤੋਂ ਸੁਣਦੇ ਆ ਵੀ ਉਸ ਵੇਲੇ ਦਾ ਦਰਦਨਾਕ ਸੀਨ ਸੀ, ਮਾੜਾ ਮਾਹੌਲ ਸੀ, ਜਦੋਂ ਅਨਾਊਂਸਮੈਂਟ ਹੁੰਦੀ ਆ ਵੀ ਭਾਈ ਪਾਕਿਸਤਾਨ ਤੇ ਵੰਡ ਹੋ ਗਈ ਆ, ਲਹਿੰਦੇ ਪੰਜਾਬ ਵਾਲੇ ਪਾਸੇ ਇੱਧਰ ਰਹਿਣ ਮੁਸਲਮਾਨ ਭਾਈਚਾਰਾ, ਜਿਹੜਾ ਦੂਸਰਾ ਸਿੱਖ ਭਾਈਚਾਰਾ ਵਾ ਉਹ ਚੜ੍ਹਦੇ ਪੰਜਾਬ ਵੱਲ ਚੜ੍ਹ ਜਾਣ। ਬੜੇ ਰਿਸ਼ਤੇ ਸੀ ਭੈਣ ਭਰਾਵਾਂ ਦੇ, ਬੜੇ ਆਪਸ 'ਚ ਇੱਕ ਦੂਜੇ ਦੇ ਵਿਆਹ ਸ਼ਾਦੀ ਜਾਂਦੇ ਸੀ, ਖੂਨ ਦੇ ਰਿਸ਼ਤੇ ਤੋਂ ਵੱਧ ਕੇ ਰਿਸ਼ਤਾ ਸੀ। ਪਰ ਜਦੋਂ ਵੰਡ ਵੇਲੇ ਹੋ ਗਿਆ, ਲਾਸਟ ਵੇਲੇ ਉਹ ਜਿਹੜੇ ਇੱਕ ਦੂਜੇ ਮਿਲ ਕੇ ਆਏ, ਚਾਹੇ ਉਹ ਸਾਡੇ ਮੁਸਲਮਾਨ ਭਰਾ ਨੇ, ਉਹਨਾਂ ਨੇ ਜਦੋਂ ਮਿਲੇ ਉਹਨਾਂ ਨੂੰ ਇੱਕਦਮ ਉਹਨਾਂ ਦੀ ਯਾਦ ਸੀ, ਉਹਨਾਂ ਦੇ ਯਾਰ ਦੋਸਤ ਸੀ, ਇੱਕ ਦੂਜੇ ਦੇ ਵਿਆਹ ਸਾਂਝੇ ਕੀਤੇ ਜਾਂਦੇ ਸੀ, ਦੁੱਖ ਸੁੱਖ ਸਾਂਝੇ ਕੀਤੇ ਸੀ, ਪਰ ਅੱਜ ਸਭ ਕੁਝ ਵੰਡ ਕੇ ਰਹਿ ਗਿਆ।
ਬਿਲਕੁਲ ਜੀ, ਜਿਵੇਂ ਤੁਸੀਂ ਪਹਿਲਾਂ ਵੀ ਕਿਹਾ ਕਿ ਫਿਲਮਾਂ ਬਣੀਆਂ ਆ, ਪਰ ਇੱਕ ਇਹ ਖਾਲਸਾ ਕਾਲਜ ਦੇ ਵਿੱਚ ਇਹ ਉਪਰਾਲਾ ਜਿਹੜਾ ਕੀਤਾ ਗਿਆ, ਜੋ ਬੱਚੇ ਤੁਸੀਂ ਆ ਖੁਦ ਹੀ ਦੇਖ ਰਹੇ ਹੋ ਕਿ ਫੋਟੋਆਂ ਲੈ ਰਹੇ ਨੇ, ਜੋ ਚੀਜ਼ ਆਪਾਂ ਲਾਈਵ ਦੇਖ ਲੈਣੀ ਉਹ ਮੇਰੇ ਖਿਆਲ ਦੇ ਨਾਲ ਪਿਕਚਰ 'ਚ ਵੀ ਵੇਖ ਕੇ ਸਮਝ ਨਹੀਂ ਆਉਂਦੀ। ਤੇ ਜਿਵੇਂ ਤੁਸੀਂ ਕਿਹਾ ਕਿ ਲਹਿੰਦੇ ਚੜ੍ਹਦੇ ਪੰਜਾਬ ਦਾ, ਇਹ ਲਹਿੰਦਾ ਚੜ੍ਹਦਾ ਪੰਜਾਬ ਬਾਬੇ ਨਾਨਕ ਦੀ ਜਿਹੜੀ ਧਰਤੀ ਆ, ਤੁਸੀਂ ਬਾਬੇ ਨਾਨਕ ਦਾ ਜਨਮ ਜਿਹੜਾ ਆ ਲਹਿੰਦੇ ਪੰਜਾਬ ਦੇ ਵਿੱਚ ਹੀ ਹੋਇਆ ਸੀ। ਤੇ ਮੇਰੇ ਖਿਆਲ ਨਾਲ ਮੈਂ ਪਿਛਲੀ ਦਿਨੀ ਉੱਥੇ ਕਰਤਾਰਪੁਰ ਸਾਹਿਬ ਗਈ, ਇੰਨੇ ਕੁ ਜ਼ਿਆਦਾ ਉਹ ਖੁਸ਼ ਹੋ ਕੇ ਮਿਲਦੇ ਨੇ, ਉਹਨਾਂ ਨੂੰ ਚਾਅ ਹੀ ਚੜ੍ਹ ਜਾਂਦਾ ਕਿ ਸਾਡੇ ਚੜ੍ਹਦੇ ਪੰਜਾਬ ਤੋਂ ਸਾਡੇ ਭੈਣ ਭਰਾ ਆਏ ਨੇ। ਤੇ ਸਾਨੂੰ ਵੀ ਜਦੋਂ ਅਸੀਂ ਖੁਦ, ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦੇ ਰਹੀ ਕਿ ਗਏ ਕਿ ਵਾਕਿਆ ਹੀ ਬਾਬੇ ਨਾਨਕ ਨੇ ਜਿਹੜਾ ਜਦੋਂ ਸੰਦੇਸ਼ ਦਿੱਤਾ ਸੀ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਗੁਰੂ ਗੋਬਿੰਦ ਸਿੰਘ ਜੀ ਨੇ, ਤੇ ਮੇਰੇ ਖਿਆਲ ਦੇ ਨਾਲ ਇਹ ਜਿਹੜੇ ਇੱਦਾਂ ਦੇ ਕਾਰਜ ਹੋਣੇ ਚਾਹੀਦੇ ਆ। ਅੱਜ ਤੁਸੀਂ ਇੱਥੇ ਦੇਖ ਸਕਦੇ ਹੋ ਖਾਲਸਾ ਕਾਲਜ ਦੇ ਵਿਹੜੇ ਜਿਹੜੀ ਬੱਚਿਆਂ ਦੀ ਸਟਰੈਂਥ ਆ ਕਿ ਅੱਗੇ ਆਇਲਸ ਕਰਕੇ ਹਰ ਇੱਕ ਬਾਹਰ, ਇੱਥੇ ਖਾਲਸਾ ਕਾਲਜ ਦੇ ਵਿੱਚ ਜਿੱਥੇ ਇੱਕ ਸੈਕਸ਼ਨ ਹੀ ਹੁਣ ਛੇ ਛੇ ਅੱਠ ਅੱਠ ਸੈਕਸ਼ਨ ਬਣੇ ਨੇ ਬੱਚਿਆਂ ਦੇ। ਤੇ ਇਹ ਸਾਡੇ ਮੇਰੇ ਖਿਆਲ ਦੇ ਨਾਲ ਜਿਹੜੀਆਂ ਐਜੂਕੇਸ਼ਨ ਇੰਸਟੀਟਿਊਸ਼ਨ ਆ, ਜਿਹੜੀਆਂ ਮੈਨੇਜਮੈਂਟ ਆ, ਇਹ ਇਹਨਾਂ ਦਾ ਸ਼ਲਾਘਾਯੋਗ ਉਪਰਾਲਾ ਕਿ ਇਹ ਚੀਜ਼ਾਂ ਬੱਚਿਆਂ ਨੂੰ ਲਾਈਵ ਵਿਖਾਈਆਂ ਜਾ ਰਹੀਆਂ ਆ, ਆਪਣੇ ਵਿਰਸੇ ਦੇ ਨਾਲ, ਆਪਣੀ ਵਿਰਾਸਤ ਦੇ ਨਾਲ, ਆਪਣੇ ਸੱਭਿਆਚਾਰ ਦੇ ਨਾਲ ਜੋੜਿਆ ਜਾ ਰਿਹਾ ਹੈ।
ਕੀ ਲੱਗਦਾ ਵੀ ਖਾਸ ਕਰਕੇ ਜਿਹੜੇ ਵਾਡਾ ਵਾਹਗਾ ਬਾਰਡਰ ਨੇ, ਖਾਸ ਕਰਕੇ ਦੀਵਾਰਾਂ ਨੇ, ਕੀ ਲੱਗਦਾ ਵੀ ਸਾਡਾ ਇਹ ਪਿਆਰ ਘਟਾ ਦੇਣਗੇ? ਕੀ ਲੱਗਦਾ ਅੱਜ ਇਹ ਵਾਹਗਾ ਬਾਰਡਰ ਲਾਹ ਦਈਏ ਜਾਂ ਕੰਧਾਂ ਤੋੜ ਦਈਏ ਤੇ ਸਾਹਮਣੇ ਸਾਡੇ ਭੈਣ ਭਰਾ ਨੇ, ਸਾਡੇ ਵਰਗੇ ਨੇ, ਸਾਡੇ ਨਾਲ ਮਿਲਣ ਵਾਸਤੇ ਬੜੇ ਤਰਸਦੇ ਨੇ, ਸਾਡੀ ਭਾਸ਼ਾ ਬੋਲਦੇ ਨੇ, ਸਾਡੀ ਪੰਜਾਬੀ ਬੋਲਦੇ ਨੇ, ਸਾਡੇ ਨਾਲ ਬੜੇ ਮਿਲਵਰਤਨ ਨੇ। ਕੀ ਲੱਗਦਾ ਸਿਰਫ ਰਾਜਨੀਤੀ ਰਹਿ ਗਈ ਆ ਜਿਨ੍ਹਾਂ ਨੇ ਦੀਵਾਰਾਂ ਕੀਤੀਆਂ ਨੇ, ਸਾਨੂੰ ਲਹਿੰਦਾ ਪੰਜਾਬ ਚੜ੍ਹਦਾ ਪੰਜਾਬ ਬਣਾਤਾ?
ਇਹ ਰਾਜਨੀਤੀ ਜਿਹੜੀ ਤੁਸੀਂ ਕਹਿ ਰਹੇ ਹੋ ਨਾ, ਇਹ ਰਾਜਨੀਤੀ ਮੇਰੇ ਖਿਆਲ ਨਾਲ ਪਿੰਡਾਂ ਤੋਂ ਸ਼ੁਰੂ ਹੁੰਦੀ ਹੈ, ਪਿੰਡਾਂ ਵਿੱਚ ਹੀ ਜ਼ਿਆਦਾ ਹੁੰਦੀ ਆ, ਉੱਪਰਲੇ ਲੈਵਲ ਤੇ ਚਲ ਜਾਓ ਇਹ ਸਾਰੇ ਆਪਸ ਵਿੱਚ ਮਿਲਦੇ ਜੁਲਦੇ ਵੀ ਆ। ਇਹ ਜਿਹੜੀਆਂ ਰਾਜਨੀਤੀ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਕੰਧਾਂ, ਇਹ ਖਤਮ ਹੋਣੀਆਂ ਚਾਹੀਦੀਆਂ ਆ।
ਬਿਲਕੁਲ।
ਮੇਰੇ ਖਿਆਲ ਦੇ ਨਾਲ ਮਿਲਵਰਤਨ, ਆਪਸੀ ਭਾਈਚਾਰਾ ਜਿਹੜਾ ਆਪਾਂ ਸੰਦੇਸ਼ ਦਿੰਨੇ ਆ ਨਾ, ਉਹ ਫੇਰ ਹੀ ਕਾਇਮ ਹੋਏਗਾ।
ਕੀ ਲੱਗਦਾ ਵੀ ਜੇਕਰ ਤੁਸੀਂ ਦੱਸ ਰਹੇ ਹੋ ਵੀ ਤੁਸੀਂ ਹੁਣੇ ਪਾਕਿਸਤਾਨ ਹੋ ਕੇ ਆਏ ਹੋ, ਜੇਕਰ ਇਹ ਨਾਲ ਬਣਿਆ ਹੁੰਦਾ, ਦੀਵਾਰਾਂ ਹੁੰਦੀਆਂ, ਤੇ ਮੈਨੂੰ ਲੱਗਦਾ ਸੀ ਤੁਸੀਂ ਬਾਈਕ ਤੇ ਵੀ ਜਾ ਸਕਦੇ, ਗੱਡੀ ਤੇ ਵੀ ਜਾ ਸਕਦੇ, ਅੱਧੇ ਘੰਟੇ ਬਾਅਦ ਵਾਪਸ ਵੀ ਆ ਸਕਦੇ ਸੀ, ਉਹ ਵੀ ਸਾਡੇ ਵੱਲ ਆ ਸਕਦੇ ਸੀ। ਕੀ ਲੱਗਦਾ ਸੀ ਹੋਰ ਪਿਆਰ ਵੱਧਦਾ ਸੀ, ਸਾਡਾ ਵਪਾਰ ਵੱਧਦਾ ਸੀ, ਸਾਡਾ ਪੰਜਾਬ ਹੋਰ ਤਗੜਾ ਹੋਣਾ ਸੀ?
ਬਿਲਕੁਲ ਜੀ, ਇਹ ਮੇਰੇ ਖਿਆਲ ਦੇ ਨਾਲ ਇੱਕ ਇੱਥੋਂ ਹੀ ਜਿਹੜਾ ਬਾਰਡਰ ਤੋਂ ਇੱਥੋਂ ਹੀ ਸ਼ੁਰੂ ਹੁੰਦਾ ਵਪਾਰ। ਤੁਸੀਂ ਅੱਗੇ ਅਮਰੀਕਾ, ਕਿਤੇ ਵੀ ਇੰਗਲੈਂਡ ਚਲ ਜਾਓ, ਇੱਧਰ ਦੀ ਸਾਰਾ ਤੁਸੀਂ ਜਾਂਦੇ ਹੋ, ਜਾ ਸਕਦੇ ਹੋ।
ਸਾਰਾ ਚਲੋ ਜਾਂਦਾ ਵਾ।
ਦੂਜਾ ਤੁਸੀਂ ਕਹਿ ਰਹੇ ਸੀ ਜਿਵੇਂ ਕਿ ਵੀ ਇਹ ਜਿਹੜੀਆਂ ਕੰਧਾਂ ਸਰਹੱਦ ਦੀਆਂ ਜੇ ਟੁੱਟ ਜਾਣ ਤੇ ਵਾਕਿਆ ਵਪਾਰ ਵਧੇਗਾ। ਜਿਵੇਂ ਇੱਥੇ ਪਿਛਲੇ ਦਿਨੀ ਵੇਖ ਲਓ ਕਿ ਕਿੰਨਿਆਂ ਨੂੰ ਵਣਜ ਮਿਲਦਾ ਸੀ, ਜਿਹੜੇ ਕੁੱਲੀ ਸੀ, ਜਿਹੜੇ ਟਰੱਕਾਂ ਵਾਲੇ ਜਿਹੜੇ ਕਰਦੇ ਸੀ, ਉਹਨਾਂ ਦੇ ਖੜੇ ਨੇ, ਉਹ ਸਾਰਾ ਰੁਜ਼ਗਾਰ ਖਤਮ ਹੋ ਗਿਆ। ਤੇ ਮੇਰੇ ਖਿਆਲ ਦੇ ਨਾਲ ਇਹ ਚੀਜ਼ਾਂ ਖਤਮ ਹੋਣੀਆਂ ਚਾਹੀਦੀਆਂ ਆ। ਆਪਸੀ ਪਿਆਰ ਮਿਲਵਰਤਨ ਦੇ ਨਾਲ ਆਪਾਂ ਜਿਹੜਾ ਭਾਈਚਾਰੇ ਦੇ ਨਾਲ ਰਵਾਂਗੇ ਤੇ ਫੇਰ ਹੀ ਸਾਡਾ ਜਿਹੜਾ ਸੱਭਿਆਚਾਰ ਆ, ਸਾਡਾ ਜਿਹੜੀ ਭਾਸ਼ਾ ਆ, ਬੋਲੀ ਆ, ਉਹ ਫੇਰ ਹੀ ਅੱਗੇ ਰੁਜ਼ਗਾਰ ਦੀ ਭਾਸ਼ਾ ਬਣ ਕੇ ਅੱਗੇ ਵਧੇਗੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਰਾਜਵੀਰ ਕੌਰ ਗਰੇਵਾਲ, ਜਿਹੜੇ ਕਿ ਇੱਥੇ ਪ੍ਰੋਫੈਸਰ ਲੱਗੇ ਨੇ, ਇੱਥੋਂ ਦੇ ਟੀਚਰ ਨੇ। ਤੁਸੀਂ ਦੇਖਿਆ ਅੱਜ ਬਹੁਤ ਸੋਹਣੀ ਗਿਆਨ ਦੀ ਗੱਲ ਕੀਤੀ ਉਹਨਾਂ ਨੇ। ਇਹਨਾਂ ਕਿਹਾ ਵੀ ਅਸੀਂ ਪਾਕਿਸਤਾਨ ਗਏ ਆ, ਅਸੀਂ ਬਾਬੇ ਨਾਨਕ ਦੀ ਧਰਤੀ ਤੇ ਗਏ ਆ, ਲਹਿੰਦੇ ਪੰਜਾਬ ਗਏ ਆ, ਪਰ ਸਾਨੂੰ ਇੰਝ ਲੱਗਿਆ ਵੀ ਜਿਵੇਂ ਸਾਡੇ ਆਪਣੇ ਪੰਜਾਬੀ, ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਆਪ ਦੇ ਨੇ। ਇਸ ਕਰਕੇ ਇਹ ਜਿਹੜੀ ਕੰਧਾਂ ਨੇ, ਜਿਹੜੀਆਂ ਦੀਵਾਰਾਂ ਨੇ, ਇਹਨੂੰ ਖਤਮ ਕਰਨਾ ਚਾਹੀਦਾ ਅਤੇ ਸਾਨੂੰ ਫਿਰ ਤੋਂ ਜਿਹੜਾ ਕਿ ਇੱਕੋ ਪੰਜਾਬ ਵਿੱਚ ਜਿਹੜਾ ਵਾ ਲਿਆਉਣਾ ਚਾਹੀਦਾ ਵਾ। ਹੁਣ ਸਰਕਾਰਾਂ ਨੇ ਦੇਖਣਾ ਹੋਊਗਾ ਵੀ ਕਦੋਂ ਇਹ ਵਪਾਰ ਦੇ ਜਿਹੜੇ ਦਰਵਾਜ਼ੇ ਨੇ ਕਦੋਂ ਖੁੱਲ੍ਹਦੇ ਨੇ, ਕਦੋਂ ਜਿਹੜੇ ਸਾਡੇ ਭੈਣ ਭਰਾ ਲਹਿੰਦੇ ਪੰਜਾਬ ਵਿੱਚ ਬੈਠੇ ਨੇ ਕਦੋਂ ਵਾਪਸ ਆਉਣਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।